ਮਹਾਰਾਜ ਨੇ ਦੇਤਾ। ਗੁਰੂ ਨਾਨਕ ਸਾਹਿਬ ਨੂੰ ਬੜੇ ਸਤਿਕਾਰ ਨਾਲ ਨਹੀਂ, ਬਾਬਾ ਸਾਡਾ ਕੰਮ ਨਹੀਂ ਕਰਦਾ। ਲੈ ਦੱਸੋ, ਦੋਸਤ ਹੈ ਤੇਰਾ ਬਾਬਾ? ਇਹ ਨਹੀਂ ਕਹਿੰਦੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਪਾਰ ਬ੍ਰਹਮ ਪਰਮੇਸ਼ਰ ਗੁਰ ਪਰਮੇਸ਼ਰ, ਹੇ ਮਹਾਰਾਜ ਆਪ ਜੀ ਦਾ ਬਹੁਤ ਬਹੁਤ ਸ਼ੁਕਰਾਨਾ, ਆਪ ਜੀ ਨੇ ਦਾਤਾਂ ਦਿੱਤੀਆਂ, ਆਪ ਜੀ ਨੇ ਮਿਹਰ ਕੀਤੀ, ਆਪ ਜੀ ਨੇ ਕਿਰਪਾ ਕੀਤੀ। ਮਹਾਰਾਜ ਹੁਣ ਇਹ ਵਸਤੂ ਦੀ ਲੋੜ ਹੈ। ਪਹਿਲਾਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਕੇ ਫਿਰ ਵਸਤੂ ਮੰਗੋ, ਇੱਕਦਮ ਮਿਲੇਗੀ। ਪਹਿਲੀਆਂ ਜਿਹੜੀਆਂ ਵਸਤੂਆਂ ਦਿੱਤੀਆਂ ਉਹਦੀ ਕੋਈ ਗਿਣਤੀ ਨਹੀਂ। ਉਲਟਾ ਗੁੱਸੇ ਨਾਲ ਮਹਾਰਾਜ ਨੂੰ ਕਹਿਣਾ, ਅੱਲਾ ਤੂੰ ਤਾਂ ਮੈਨੂੰ ਆਹ ਚੀਜ਼ ਨਹੀਂ ਦਿੱਤੀ, ਹੁਣ ਮੈਂ ਨਹੀਂ ਗੁਰਦੁਆਰੇ ਆਉਣਾ, ਮੈਂ ਨਹੀਂ ਪਾਠ ਕਰਨਾ। ਰੋਸਾ ਕਰਦੇ ਹਾਂ ਆਪਾਂ ਮਹਾਰਾਜ ਨਾਲ। ਗੁਰੂ ਨਾਨਕ ਸਾਹਿਬ ਨੂੰ ਹੱਥ ਜੋੜ ਕੇ ਕਹਿਣਾ ਚਾਹੀਦਾ, ਜਿਹੜਾ ਇਨਸਾਨ ਹੈ ਨਾ, ਗੁਰੂ ਨਾਨਕ ਸਾਹਿਬ ਮਹਾਰਾਜ ਅੱਗੇ ਹੱਥ ਜੋੜ ਕੇ ਰੱਖੇ।